ਅਕਸਰੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ ਅੱਜ ਕਰਮਜੀਤ ਨੂੰ ਮੋਲ ਏਡੇ ਵੱਡੇ ਮਕਾਮ ਤੇ ਨੇ ਤੇ ਅੱਜ ਮਾਂ ਸਾਥ ਨਹੀਂ ਨਹੀਂ ਹੈਗੀ ਹਾਂਜੀ ਬਿਲਕੁਲ ਉਹ ਤਾਂ ਕਮੀ ਸਾਰੀ ਉਮਰੀ ਰਹੂਗੀ ਜੀ ਅਸਲ ਵਿੱਚ ਬੰਦਾ ਦੱਸਦਾ ਕਿਹਨੂੰ ਆ ਆਪਣੇ ਦੇ ਨਾਲ ਆਪਣੇ ਮਾਂ ਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ ਮਾਂ ਇਹ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ ਕੋਈ ਚੋਰੀ ਤੇ ਕਿਸੇ ਨਾਲ ਕੋਈ ੱੱੱਕਾ ਨਹੀਂ ਕਰਨਾ ਜ਼ਿੰਦਗੀ 'ਚ ਹੈ ਨਾ ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ ਤੇ ਉਹ ਮੈਂ ਪੱਲੇ ਬੰਨੀ ਹੋਈ ਆ ਮੇਰੀ ਮਾਂ ਤੇ ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ ਅਨਾ ਛੋਟੇ ਹੁੰਦੇ ਜੀ ਕਰਦਾ ਵੀ ਖੜਾਉਣੇ ਮੇਰੇ ਕੋਲੇ ਵੀ ਹੋਣ ਤਾਂ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ ਤੇ ਮਾਂ ਇੱਕ ਗੱਲ ਕਹਿੰਦੀ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ-ਚੋਰੀ ਕਰ ਲਈ ਕਿਤੇ ਮੈਂ ਕੁਝ ਖਾ ਕੇ ਮਰ ਜਾਂ ਇਹ ਨਹੀਂ ਮਤਲਬ ਉਹ ਕਰਨਾ ਮੇਰੇ ਘਰ ਦੇ ਨਾਲੋਂ ਜ਼ਿਆਦਾ ਸੀ ਬਿਲਕੁਲ ਅੱਜ ਮਾਂ ਨੂੰ ਯਾਦ ਕਰਦੇ ਬਿਲਕੁਲ ਜੀ ਮਾਂ ਨੂੰ ਕੌਣ ਨਹੀਂ ਯਾਦ ਕਰਦਾ ਮਾਂ ਤਾਂ ਹਰ ਪਲ ਉਹਨਾਂ ਦਾ ਅਸ਼ੀਰਵਾਦ ਰਹਿੰਦਾ ਹੀ ਹੈ ਜੀ ਸਰ ਕਦੀ ਮਾਂ ਇਹ ਸੋਚਿਆ ਵੀ ਹਾਂ ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਨੂੰ ਇੱਥੇ ਇਸ ਮੁਕਾਮ ਤੇ ਦੇਖਦੀ ਬਿਲਕੁਲ ਜੀ ਉਹ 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 ਤਾਂ ਘਾਟ ਹਮੇਸ਼ਾ ਰੜਕਦੀ ਰਹੂਗੀ ਕੋਈ ਆ ਮਾਂ ਦੇ ਬੋਲ ਜਿਹੜੇ ਕਿ ਜ਼ਿੰਦਗੀ ਭਰ ਕਰਮਜੀਤ ਅਨਮੋਲ ਦੇ ਜ਼ਿਹਨ 'ਚ ਰਹਿੰਦੇ ਨੇ ਮਾਂ ਨੇ ਬਹੁਤ ਵਧੀਆ ਸੰਸਕਾਰ ਦਿੱਤੇ ਮਾਂ ਇਹ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ ਕੋਈ ਚੋਰੀ ਤੇ ਕਿਸੇ ਨਾਲ ਕੋਈ ੱੱੱਕਾ ਨਹੀਂ ਕਰਨਾ ਜ਼ਿੰਦਗੀ 'ਚ ਹੈ ਨਾ ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ ਤੇ ਉਹ ਮੈਂ ਪੱਲੇ ਬੰਨੀ ਹੋਈ ਹੈ ਮੇਰੀ ਮਾਂ ਦੇ ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ ਹਨਾ ਛੋਟੇ ਹੁੰਦੇ ਜੀ ਕਰਦਾ ਵੀ ਖੜਾਉਣੇ ਮੇਰੇ ਕੋਲੇ ਵੀ ਹੋਣ ਤਾਂ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ ਤੇ ਮਾਂ ਇੱਕ ਗੱਲ ਕਹਿੰਦੇ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ-ਚੋਰੀ ਕਰ ਲਈ ਕਿਤੇ ਮੈਂ ਕੁਝ ਖਾ ਕੇ ਮਰ ਜਾਂ ਇਹ ਨਹੀਂ ਮਤਲਬ ਉਹ ਕਰਨਾ ਤੇ ਉਹ ਅੱਜ ਤੱਕ ਉਹ ਪੱਲੇ ਬੰਨੀ ਹੋਈ ਹੈ ਗੱਲ ਤੇ ਅੱਗੇ ਆਪਣੇ ਬੱਚਿਆਂ ਦੇ ਵਿੱਚ ਵੀ ਇਹੀ ਗੱਲ ਆਕਸਰੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ ਤੇ ਇਹ ਉਹ ਹਰ ਇੱਕ ਟਾਈਮ ਯਾਦ ਰਹਿੰਦੇ ਨੇ ਵੀ ਅੱਜ ਜੇ ਮੇਰੀ ਮਾਂ ਜਿਉਂਦੀ ਹੁੰਦੀ ਬਿਲਕੁਲ ਜੀ ਜਦੋਂ ਵੀ ਕੋਈ ਖੁਸ਼ੀ ਦਾ ਦਿਨ ਹੁੰਦਾ ਉਹਦੋਂ ਅਸਲ ਵਿੱਚ ਬੰਦਾ ਦੱਸਦਾ ਕਿ ਇਹਨੂੰ ਆ ਆਪਣੇ ਦੇ ਨਾਲ ਆਪਣੇ ਮਾਂ ਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ ਬਿਲਕੁਲ ਵੀ ਜਿਹੜਾ ਤੁਹਾਡੀ ਖੁਸ਼ੀ ਨੂੰ ਮਤਲਬ ਪੂਰਾ ਇੰਜੋਏ ਕਰਦਾ ਹੈ ਨਾ ਵੀ ਹੁਣ ਦੱਸ ਨਹੀਂ ਦੱਸੀਏ ਕਿ ਇਹਨੂੰ ਕਿ ਹੁਣ ਮੇ ਫਾਦਰ ਸਾਹਿਬ ਹੈਗੇ ਆ ਨਾ ਚਲੋ ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰਾਂ ਦੇਵੇ ਜੀ ਤੇ ਪਰ ਇਹ ਹੀ ਹੁੰਦਾ ਮਾਪੇ ਉਹ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਤੇ ਬੰਦਾ ਸ਼ੇਅਰ ਕਰਦਾ ਜਦੋਂ ਕੋਈ ਆਪਣੀ ਪ੍ਰਾਪਤੀ ਤਾਂ ਉਹ ਉਹਦਾ ਕੋਈ ਮੁੱਲ ਨਹੀਂ ਬਿਲਕੁਲ ਪੁੱਤ ਵੀ ਅਕਸਰ ਮਾਂ ਦੇ ਬਿਲਕੁਲ ਨਜ਼ਦੀਕ ਹੁੰਦੇ ਆ ਕਹਿੰਦੇ ਵੀ ਪੁੱਤ ਨੂੰ ਮਾੜੀ ਜੀ ਓਖਿਆਈ ਹੋਵੇ ਮਾਂ ਭੱਜੇ ਆਉਂਦੀ ਆ ਤੇ ਅੱਜ ਕਰਮਜੀਤਨ ਮੋਹਲ ਏਡੇ ਵੱਡੇ ਮੁਕਾਮ ਤੇ ਨੇ ਤੇ ਅੱਜ ਮਾਂ ਸਾਥ ਨਹੀਂ ਹੈਗੀ ਹਾਂਜੀ ਬਿਲਕੁਲ ਉਹ ਤਾਂ ਕਮੀ ساری ਉਮਰ ਹੀ ਰਹੋਗੀ ਜੀ ਹਾਂਜੀ ਅਕਸਰੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ ਅੱਜ ਕਰਮਜੀਤਨ ਮੋਹਲ ਏਡੇ ਵੱਡੇ ਮੁਕਾਮ ਤੇ ਨੇ ਤੇ ਅੱਜ ਮਾਂ ਸਾਥ ਜੀ ਬਿਲਕੁਲ ਉਹ ਤਾਂ ਕਮੀ ਸਾਰੀ ਉਮਰੀ ਰਹੀ ਗਈ ਆ ਅਸਲ ਵਿੱਚ ਬੰਦਾ ਦੱਸਦਾ ਕਿਹਨੂੰ ਆ ਆਪਣੇ ਦੇ ਨਾਲ ਆਪਣੇ ਮਾਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ ਮਾਂ ਇਹ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ ਕੋਈ ਚੋਰੀ ਤੇ ਕਿਸੇ ਨਾਲ ਕੋਈ ੱੱੱਕਾ ਨਹੀਂ ਕਰਨਾ ਜ਼ਿੰਦਗੀ 'ਚ ਹੈ ਨਾ ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ ਤੇ ਉਹ ਮੈਂ ਪੱਲੇ ਬੰਨੀ ਹੋਈ ਆ ਮੇਰੀ ਮਾਂ ਦਾ ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ ਅਨਾ ਛੋਟੇ ਹੁੰਦੇ ਜੀ ਕਰਦਾ ਵੀ ਖੜਾਉਣੇ ਮੇਰੇ ਕੋਲੇ ਵੀ ਹੋਣ ਤਾ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ ਤੇ ਮਾਂ ਇੱਕ ਗੱਲ ਕਹਿੰਦੇ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ-ਚੋਰੀ ਕਰ ਲਈ ਕਿਤੇ ਮੈਂ ਕੁਝ ਖਾ ਕੇ ਮਰ ਜਾਂ ਇਹ ਨਹੀਂ ਮਤਲਬ ਉਹ ਕਰਨਾ ਨਹੀਂ ਮੇਰੇ ਘਰ ਦੇ ਨੂੰ ਜਿਆਦਾ ਸੀ ਬਿਲਕੁਲ ਅੱਜ ਮਾਂ ਨੂੰ ਯਾਦ ਕਰਦੇ ਬਿਲਕੁਲ ਜੀ ਮਾਂ ਨੂੰ ਕੌਣ ਨਹੀਂ ਯਾਦ ਕਰਦਾ ਮਾਂ ਤਾਂ ਹਰ ਪਲ ਉਹਨਾਂ ਦਾ ਅਸ਼ੀਰਵਾਦ ਰਹਿੰਦਾ ਹੀ ਹੈ ਜੀ ਸਰ ਕਦੀ ਮਾਂ ਇਹ ਸੋਚਿਆ ਵੀ ਹਾਂ ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਨੂੰ ਇੱਥੇ ਇਸ ਮੁਕਾਮ ਤੇ ਦੇਖਦੀ ਬਿਲਕੁਲ ਜੀ ਉਹ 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 ਤਾਂ ਘਾਟ ਹਮੇਸ਼ਾ ਰੜਕਦੀ ਰਹੂਗੀ ਕੋਈ ਆ ਮਾਂ ਦੇ ਬੋਲ ਜਿਹੜੇ ਕਿ ਜ਼ਿੰਦਗੀ ਭਰ ਕਰਮਜੀਤ ਅਨਮੋਲ ਦੇ ਜ਼ਿਹਨ 'ਚ ਰਹਿੰਦੇ ਨੇ ਮਾਂ ਨੇ ਬਹੁਤ ਵਧੀਆ ਸੰਸਕਾਰ ਦਿੱਤੇ ਮਾਂ ਇਹ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ ਕੋਈ ਚੋਰੀ ਤੇ ਕਿਸੇ ਨਾਲ ਕੋਈ ੱਤਕਾ ਨਹੀਂ ਕਰਨਾ ਜ਼ਿੰਦਗੀ 'ਚ ਹੈ ਨਾ ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ ਤੇ ਉਹ ਮੈਂ ਪੱਲੇ ਬੰਨੀ ਹੋਈ ਆ ਮੇਰੀ ਮਾਂ ਦੇ ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ ਆ ਨਾ ਛੋਟੇ ਹੁੰਦੇ ਜੀ ਕਰਦਾ ਵੀ ਖੜਾਉਣੇ ਮੇਰੇ ਕੋਲੇ ਵੀ ਹੋਣ ਤਾਂ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ ਤੇ ਮਾਂ ਇੱਕ ਗੱਲ ਕਹਿੰਦੇ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ-ਚੁਰੀ ਕਰ ਲਈ ਕਿਤੇ ਮੈਂ ਕੁਝ ਖਾ ਕੇ ਮਰ ਜਾਂ ਇਹ ਨਹੀਂ ਮਤਲਬ ਉਹ ਕਰਨਾ ਤੋ ਅੱਜ ਤੱਕ ਉਹ ਪੱਲੇ ਬੰਨੀ ਹੋਈ ਆ ਗੱਲ ਤੇ ਅੱਗੇ ਆਪਣੇ ਬੱਚਿਆਂ ਦੇ ਵਿੱਚ ਵੀ ਇਹੀ ਗੱਲ ਆਕਸਰੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ ਤੇ ਇਹ ਉਹ ਹਰ ਇੱਕ ਟਾਈਮ ਯਾਦ ਰਹਿੰਦੇ ਨੇ ਵੀ ਅੱਜ ਜੇ ਮੇਰੀ ਮਾਂ ਜਿਉਂਦੀ ਹੁੰਦੀ ਬਿਲਕੁਲ ਜੀ ਜਦੋਂ ਵੀ ਕੋਈ ਖੁਸ਼ੀ ਦਾ ਦਿਨ ਹੁੰਦਾ ਉਦੋਂ ਅਸਲ ਵਿੱਚ ਬੰਦਾ ਦੱਸਦਾ ਕਿ ਇਹਨੂੰ ਆ ਆਪਣੇ ਦੇ ਨਾਲ ਆਪਣੇ ਮਾਂ ਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ ਬਿਲਕੁਲ ਵੀ ਜਿਹੜਾ ਤੁਹਾਡੀ ਖੁਸ਼ੀ ਨੂੰ ਮਤਲਬ ਪੂਰਾ ਇੰਜੋਏ ਕਰਦਾ ਹੈ ਨਾ ਵੀ ਹੁਣ ਦੱਸ ਨਹੀਂ ਦੱਸੀਏ ਕਿ ਇਹਨੂੰ ਕਿ ਹੁਣ ਮੈਂ ਫਾਦਰ ਸਾਹਿਬ ਹੈਗੇ ਹਨਾ ਚਲੋ ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰਾਂ ਦੇਵੇ ਤੇ ਪਰ ਇਹ ਹੁੰਦਾ ਮਾਂ ਪਿਓ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਤੇ ਬੰਦਾ ਸ਼ੇਅਰ ਕਰਦਾ ਜਦੋਂ ਕੋਈ ਆਪਣੀ ਪ੍ਰਾਪਤੀ ਤਾਂ ਉਹ ਉਹਦਾ ਕੋਈ ਮੁੱਲ ਨਹੀਂ ਬਿਲਕੁਲ ਪੁੱਤ ਵੀ ਅਕਸਰ ਮਾਂ ਦੇ ਬਿਲਕੁਲ ਨਜ਼ਦੀਕ ਹੁੰਦੇ ਆ ਕਹਿੰਦੇ ਵੀ ਪੁੱਤ ਨੂੰ ਮਾੜੀ ਜੀ ਓਖਿਆਈ ਹੋਵੇ ਮਾਂ ਭੱਜੇ ਆਉਂਦੀ ਆ ਤੇ ਅੱਜ ਕਰਮਜੀਤਨ ਮੋਹਲ ਏਡੇ ਵੱਡੇ ਮੁਕਾਮ ਤੇ ਨੇ ਤੇ ਅੱਜ ਮਾਂ ਸਾਥ ਨਹੀਂ ਹੈਗੀ ਹਾਂਜੀ ਬਿਲਕੁਲ ਉਹ ਤਾਂ ਕਮੀ ساری ਉਮਰ ਹੀ ਰਹੋਗੀ ਜੀ ਹਾਂਜੀ